Rajmani one motel, SBS Nagar, Hoshiarpur road, Phagwara ਵਿਖੇ ਹੁਣ ਤੁਹਾਨੂੰ ਵਧੀਆ ਅਤੇ ਸਾਫ਼ ਸੁਥਰੇ ਲਗਜ਼ਰੀ ਰੂਮ ਵਾਜਬ ਰੇਟਾਂ ਤੇ ਮਿਲਣਗੇ। ਫਗਵਾੜਾ ਦੇ ਮੁਹੱਲਾ ਸਾਧੂ ਰਾਮ ਨਗਰ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਪ੍ਰਕਾਸ਼ ਪੁਰਬ ਮਨਾਇਆ। ਇਸ ਮੌਕੇ ਤੇ ਸੁਰਿੰਦਰਪਾਲ, ਭੁਪਿੰਦਰ ਸਿੰਘ, ਕੁਲਵਿੰਦਰ ਸਿੰਘ ਸਿੱਧੂ, ਇੰਦਰਜੀਤ ਸਿੰਘ, ਰਜਿੰਦਰ ਕੁਮਾਰ, ਬਲਦੇਵ ਰਾਜ, ਬਲਵੰਤ ਸਿੰਘ ਵਿਸ਼ੇਸ਼ ਤੌਰ ਤੇ ਹੋਏ ਸ਼ਾਮਿਲ। RM live ਲਈ ਫਗਵਾੜਾ ਤੋਂ ਪੁਨੀਤ ਦੇ ਨਾਲ ਪੰਕਜ ਪਾਟਵਾਸ ਦੀ ਰਿਪੋਰਟ।
ਸਾਡੇ ਜਿਹੜੇ ਹਲਕੇ ਦੇ ਮੈਂਬਰ ਪਾਰਲੀਮੈਂਟ ਹੈ, ਉਹਨਾਂ ਨੂੰ ਇੱਥੇ ਬੁਲਾਇਆ ਜਾਵੇ। ਫਿਰ ਰਵਿਦਾਸ ਖੁਸ਼ ਹੈ। ਜੇ ਰਵਿਦਾਸ ਨੂੰ ਖੁਸ਼ ਕਰਨਾ ਤੇ ਇਹੋ ਜਿਹਾ ਰਾਜ ਪੈਦਾ ਕਰਨਾ ਚਾਹੀਦਾ, ਇਹੋ ਜਿਹਾ ਰਾਜ ਹੋਣਾ ਚਾਹੀਦਾ। ਅੱਜ ਤੁਸੀਂ ਮਨਾਇਆ।
ਅੱਜ ਬਹੁਤ ਬਹੁਤ ਮੁਬਾਰਕਬਾਦ ਆ ਕਿ ਅੱਜ ਫਗਵਾੜੇ ਦੇ ਵਿੱਚ ਸਾਧੂ ਰਾਮ ਨਗਰ ਦੇ ਵਿੱਚ ਵੀ ਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਜਨਮ ਦਿਹਾੜਾ ਜਿਹੜਾ ਬਹੁਤ ਧੂਮਧਾਮ ਦੇ ਨਾਲ ਮਨਾਇਆ ਗਿਆ ਔਰ ਸਵੇਰ ਤੋਂ ਹੀ ਸੇਵਾਵਾਂ ਚੱਲਦੀਆਂ ਸੀਗੀਆਂ। ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ ਨੇ, ਉਸ ਤੋਂ ਉਪਰੰਤ ਭੋਗ ਪਾਇਆ ਗਿਆ, ਕੀਰਤਨ ਤੋਂ ਉਪਰੰਤ ਲੰਗਰ ਦੀਆਂ ਜਿਹੜੀਆਂ ਸੇਵਾਵਾਂ ਚੱਲਦੀਆਂ ਰਹੀਆਂ ਟੁੱਟ। ਔਰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਪੂਰੇ ਸਮੂਹ ਮੁਹੱਲਾ ਨਿਵਾਸੀਆਂ ਨੂੰ, ਜਿਨ੍ਹਾਂ ਨੇ ਇਸ ਵਿਸ਼ੇਸ਼ ਤੌਰ ਤੇ ਸਾਰਿਆਂ ਨੇ ਰਲ ਮਿਲ ਕੇ, ਨੌਜਵਾਨ ਸਭਾ ਨੇ ਬਹੁਤ ਵਧੀਆ ਯੋਗਦਾਨ ਪਾਇਆ। ਔਰ ਇਹ ਸਾਧੂ ਰਾਮ ਜੀ ਸੁਸਾਇਟੀ ਦੇ ਪ੍ਰਧਾਨ, ਸਕੱਤਰ ਔਰ ਟ੍ਰੈਜਰਰ, ਜਿੰਨੇ ਵੀ ਅਹੁਦੇਦਾਰ ਸਾਹਿਬਾਨ ਸੀਗਾ, ਉਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦੀ ਹਾਂ। ਔਰ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਆਸਟ੍ਰੇਲੀਆ ਤੋਂ ਵੀ ਸੰਗਤਾਂ, ਬੱਬੂ ਜੀ ਆਏ ਨੇ, ਵਿਸ਼ੇਸ਼ ਤੌਰ ਤੇ ਮੈਲਬੌਰਨ ਤੋਂ, ਉਹਨਾਂ ਨੇ ਪਹੁੰਚ ਕੇ ਸ਼ਮੂਲੀਅਤ ਕੀਤੀ ਆ ਪਰਿਵਾਰ ਸਮੇਤ, ਸੋ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਸੋ ਇੱਦਾਂ ਹੀ ਆਪਾਂ ਗੁਰੂ ਪੁਰਬ ਜਿਹੜੇ ਮਨਾਉਂਦੇ ਰਹੀਏ ਔਰ ਹੁੰਮ ਹੁਮਾ ਕੇ ਜਿਹੜਾ ਹੈਗਾ ਆਪਦੀ ਜਿਹੜੀ ਹੈਗੀ ਆ ਸਹਿਯੋਗ ਇੱਕ ਦੂਸਰੇ ਦਾ ਕਰਦੇ ਰਹੀਏ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਤੇ ਇੱਕ ਵਾਰੀ ਫਿਰ ਸਾਰਿਆਂ ਮੁਹੱਲਾ ਨਿਵਾਸੀਆਂ ਨੂੰ ਔਰ ਦੇਸ਼ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਹਾਂ ਕਿ ਇਸ ਸੰਬੰਧ ਦੇ ਵਿੱਚ, ਇਸ ਪਰਬ ਦੇ ਵਿੱਚ ਸਾਡੀ ਜਿਹੜੀ ਕੇਂਦਰੀ ਸਰਕਾਰ ਆ, ਉਹਨਾਂ ਵੱਲੋਂ ਵੀ ਬੱਲਾਂ ਵਾਲੇ ਮਹਾਂਪੁਰਖਾਂ ਨੂੰ ਨਵਾਜਿਆ ਗਿਆ ਪਦਮ ਸ਼੍ਰੀ ਦੇ ਨਾਲ ਔਰ ਆਦਮਪੁਰ ਏਅਰਪੋਰਟ ਦਾ ਨਾਮ ਜਿਹੜਾ ਆ, ਉਹ ਵੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਰੱਖਿਆ ਗਿਆ ਹੈ। ਸੋ ਸਾਰਿਆਂ ਨੂੰ ਬਹੁਤ ਬਹੁਤ ਇਸ ਚੀਜ਼ ਦੀ ਵੀ ਮੁਬਾਰਕਬਾਦ ਹੋਵੇ। ਸੋ ਮੈਂ ਚਾਹੁੰਦਾ ਕਿ ਇੱਦਾਂ ਹੀ ਆਪਾਂ ਉਪਰਾਲੇ ਅੱਛੇ ਜਿਹੜੇ ਹੈਗੇ ਆ, ਉਹ ਨੌਜਵਾਨ ਕਰਦੇ ਰਹਿਣ ਔਰ ਸ਼ਲਾਘਾਯੋਗ ਕੰਮ ਕਰਦੇ ਰਹਿਣ। ਧੰਨਵਾਦ।